ਅੱਜ ਸੰਗਰੂਰ ਨਜ਼ਦੀਕ ਪਿੰਡ ਲੌਂਗੋਵਾਲ ਵਿੱਚ ਸਰਦਾਰ ਹਰਚੰਦ ਸਿੰਘ ਲੌਂਗੋਵਾਲ ਦੀ ਬਰਸੀ ਮਨਾਈ ਜਾਵੇਗੀ। ਇਸੇ ਦੌਰਾਨ ਸੁਖਬੀਰ ਸਿੰਘ ਬਾਦਲ, ਸ਼੍ਰੋਮਣੀ akalidal ਸਾਰੀ ਪਾਰਟੀ ਔਰ ਬਾਗੀ ਧੜਾ ਇਸ ਪ੍ਰੋਗਰਾਮ ਦੇ ਵਿੱਚ ਸ਼ਾਮਿਲ ਹੋਣਗੇ। ਖੈਰ, ਇਸ ਪ੍ਰੋਗਰਾਮ ਤੋਂ ਪਹਿਲਾਂ ਪਰ ਇੱਕ ਵੱਡਾ ਐਲਾਨ ਕਰ ਦਿੱਤਾ ਗਿਆ। akalidal ਸੁਧਾਰ ਲਹਿਰ ਦਾ ਆਗਾਜ਼ ਜਿਹੜਾ ਆ ਉਹ ਕਰ ਦਿੱਤਾ ਗਿਆ, ਇਹਦਾ ਐਲਾਨ ਕਰ ਦਿੱਤਾ ਗਿਆ। ਐਲਾਨ ਕੀਤਾ ਹੈ ਪਰਮਿੰਦਰ ਸਿੰਘ ਢੀਂਡਸਾ, sukhdevsinghdhindsa ਦੇ ਸੁਪੁੱਤਰ ਨੇ, ਜਿਹੜੇ ਸੰਗਰੂਰ ਤੋਂ ਚੋਣ ਲੜਨਾ ਚਾਹੁੰਦੇ ਸੀ। ਉਹਨਾਂ ਪਰਮਿੰਦਰ ਸਿੰਘ ਢੀਂਡਸਾ ਨੇ ਐਲਾਨ ਕਰ ਦਿੱਤਾ ਕਿ ਅੱਜ ਤੋਂ akalidal ਸੁਧਾਰ ਲਹਿਰ ਦਾ ਆਗਾਜ਼ ਹੋਣ ਜਾ ਰਿਹਾ। ਖੈਰ, ਅੱਜ ਸੰਗਰੂਰ ਦੇ ਪਿੰਡ ਲੌਂਗੋਵਾਲ ਵਿੱਚ ਜ਼ਰੂਰ ਇੱਕ ਦੂਸਰੇ ਦੇ ਆਹਮੋ ਸਾਹਮਣੇ ਹੋਣਗੇ ਸੁਖਬੀਰ ਸਿੰਘ ਬਾਦਲ ਦਾ ਧੜਾ ਔਰ ਬਾਗੀ ਧੜਾ, ਪਰ ਇਸ ਦੇ ਬਾਵਜੂਦ ਸਰਦਾਰ ਹਰਚੰਦ ਸਿੰਘ ਲੌਂਗੋਵਾਲ ਦੀ ਬਰਸੀ ਔਰ ਇਸ ਬਰਸੀ ਸਮਾਗਮ ਦੇ ਉੱਤੇ ਵੱਡਾ ਐਲਾਨ ਕਰ ਦਿੱਤਾ ਗਿਆ। ਆਉਂਦੇ ਦਿਨਾਂ ਨੂੰ ਹੁਣ ਹੋ ਸਕਦਾ ਕਿ ਤਣਾਅ ਹੋਰ ਵੱਧ ਜਾਵੇ, ਕਿਉਂਕਿ ਇਹ ਤਣਾਅ ਜਿਹੜਾ ਪਹਿਲਾਂ ਬਣਿਆ ਹੋਇਆ ਸੀ, ਇਸ ਤਣਾਅ ਨੂੰ ਲੈ ਕੇ ਅਜੇ 30 ਤਰੀਕ ਉਡੀਕੀ ਜਾ ਰਹੀ ਹੈ। 30 ਤਰੀਕ ਨੂੰ ਫੈਸਲਾ ਸੁਣਾ ਦਿੱਤਾ ਜਾਵੇਗਾ ਸ਼੍ਰੀ ਅਕਾਲ ਤਖਤ ਸਾਹਿਬ ਵੱਲੋਂ, ਪਰ ਇਸ ਦੇ ਬਾਵਜੂਦ ਇੱਕ ਵੱਖਰੇ ਕਿਸਮ ਦਾ ਤਣਾਅ ਜਿਹੜਾ ਉਹ ਬਣਦਾ ਨਜ਼ਰ ਆ ਸਕਦਾ ਆ ਜਦੋਂ ਇਹ ਦੋਵੇਂ ਧੜੇ ਇੱਕ ਦੂਸਰੇ ਦੇ ਆਹਮੋ ਸਾਹਮਣੇ ਹੋਣਗੇ, ਔਰ ਇਸ ਤੋਂ ਵੀ ਅਲੱਗਾ ਜਦੋਂ ਇਹ ਦੋਵੇਂ ਧੜੇ ਸਿਆਸੀ ਪੱਧਰ ਤੇ ਵਿਚਰਨਗੇ। ਹਾਲਾਤ ਕੀ ਕਹਿੰਦੇ ਨੇ ਉਹ ਸਮਾਂ ਦੱਸੇਗਾ, ਪਰ ਇਸ ਦੇ ਬਾਵਜੂਦ ਸਰਦਾਰ ਪਰਮਿੰਦਰ ਸਿੰਘ ਢੀਂਡਸਾ ਨੇ ਜੋ ਕੁਝ ਕਿਹਾ, ਆਓ ਸੁਣਦੇ ਹਾਂ।
ਸੰਤ ਹਰਚੰਦ ਸਿੰਘ ਜੀ ਲੌਂਗੋਵਾਲ ਸਾਹਿਬ ਜੀ ਦਾ ਸ਼ਹੀਦੀ ਦਿਹਾੜਾ ਲੌਂਗੋਵਾਲ ਦੀ ਧਰਤੀ 'ਚ ਮਨਾਇਆ ਜਾ ਰਿਹਾ ਹੈ ਤੇ ਤਿਆਰੀਆਂ ਪੂਰੇ ਜ਼ੋਰਾਂ ਨਾਲ ਚੱਲ ਰਹੀਆਂ ਤੇ ਸੰਗਤ ਵਾਸਤੇ ਵਧੀਆ ਤੋਂ ਵਧੀਆ ਪ੍ਰਬੰਧ ਕਰਨ ਦਾ ਅਸੀਂ ਕੋਸ਼ਿਸ਼ ਕੀਤੀ ਹੈ। ਬਾਕੀ ਜਿਹੜਾ ਮੁੱਖ ਜਿਹੜਾ ਹੈ ਪ੍ਰੋਗਰਾਮ ਹੈ, ਉਹ ਤਕਰੀਬਨ 10:30 ਵਜੇ ਸ਼ੁਰੂ ਹੋਏਗਾ ਸ਼ਹੀਦ ਭਾਈ ਦਿਆਲਾ ਜੀ ਸੀਨੀਅਰ ਸੈਕੰਡਰੀ ਪਬਲਿਕ ਸਕੂਲ ਲੌਂਗੋਵਾਲ ਦੇ ਵਿਖੇ। ਸੋ ਸਾਰਿਆਂ ਨੂੰ ਮੇਰੀ ਹੱਥ ਜੋੜ ਕੇ ਬੇਨਤੀ ਹੈ ਵੀ ਆਪਾਂ ਵੱਧ ਤੋਂ ਵੱਧ ਗਿਣਤੀ ਵਿੱਚ ਉੱਥੇ ਪਹੁੰਚੀਏ, ਜਿੱਥੇ ਸੰਤਾਂ ਨੂੰ ਸ਼ਰਧਾ ਭੇਟ ਕਰੀਏ, ਉੱਥੇ ਸ਼੍ਰੋਮਣੀ akalidal ਸੁਧਾਰ ਲਹਿਰ ਨੂੰ ਪ੍ਰਫੁੱਲਤ ਕਰਨ ਲਈ, ਮਜ਼ਬੂਤ ਕਰਨ ਲਈ, ਪ੍ਰਚੰਡ ਕਰਨ ਲਈ ਸਾਰੇ ਆਪਦਾ ਯੋਗਦਾਨ ਪਾਈਏ, ਕਿਉਂਕਿ ਇਹ ਇਤਿਹਾਸਕ ਧਰਤੀ ਸ਼ਹੀਦਾਂ ਦੀ ਧਰਤੀ ਹੈ, ਜਿੱਥੇ 53 ਸ਼ਹੀਦ ਇਸ ਧਰਤੀ ਨੇ ਦਿੱਤੇ ਨੇ ਸਿੱਖ ਕੌਮ ਨੂੰ, ਤੇ ਹਮੇਸ਼ਾ ਹੀ ਸਿੱਖ ਸਿਆਸਤ ਨੂੰ ਦੇ ਮੋੜਾ ਲਿਆਉਣ 'ਚ ਇਸ ਥਾਂ ਦਾ ਬੜਾ ਵੱਡਾ ਰੋਲ ਰਿਹਾ ਤੇ ਹੁਣ ਵੀ ਸ਼੍ਰੋਮਣੀ akalidal ਦੀ ਮੁੜ ਸੁਰਜੀਤੀ ਲਈ ਇਹ ਜਿਹੜੀ ਕਾਨਫਰੰਸ ਹੈ ਇੱਕ ਨਵਾਂ ਮੀਲ ਪੱਥਰ ਸਾਬਤ ਹੋਏਗੀ ਤੇ ਇੱਥੋਂ ਤੁਰ ਕੇ ਦੁਬਾਰੇ ਸ਼੍ਰੋਮਣੀ akalidal ਦੀ ਮੁੜ ਸੁਰਜੀਤੀ ਦਾ ਰਾਹ ਜਿਹੜਾ ਚੱਲੇਗਾ। ਸੋ ਮੈਂ ਸਭ ਨੂੰ ਬੇਨਤੀ ਕਰਦਾ ਕਿ ਆਓ ਆਪਾਂ ਹਰ ਚੀਜ਼ ਤੋਂ ਉੱਪਰ ਉੱਠ ਕੇ ਪੰਜਾਬ ਦੇ ਭਵਿੱਖ ਲਈ, ਸ਼੍ਰੋਮਣੀ akalidal ਦੇ ਸੁਨਹਿਰੇ ਭਵਿੱਖ ਲਈ ਸ਼੍ਰੋਮਣੀ akalidal ਸੁਧਾਰ ਲਹਿਰ ਦਾ ਸਾਥ ਦਈਏ ਤੇ ਵੱਧ ਤੋਂ ਵੱਧ ਗਿਣਤੀ ਵਿੱਚ ਲੌਂਗੋਵਾਲ ਦੀ ਧਰਤੀ 'ਤੇ ਪਹੁੰਚ ਕੇ ਸ਼ਮੂਲੀਅਤ ਕਰੀਏ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
Subscribe to Oneindia channel and never miss an update.